ਹਾਂਜੀ ਵਿਦਿਆਰਥੀਓ, ਜੂਨ ਦੀਆਂ ਛੁੱਟੀਆਂ ਖਤਮ ਹੋਣ ਵਾਲੀਆਂ ਨੇ ਤੇ ਜੋ ਜੁਲਾਈ ਦੇ ਵਿੱਚ ਪੇਪਰ ਹੋਣੇ ਆ, ਉਸ ਸੰਬੰਧੀ ਜਿਹੜਾ ਇਹ ਪੇਪਰ ਹੈਗਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ, ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸਾਂ ਤੱਕ ਦੇ ਜੋ ਪੇਪਰ ਹੋਣੇ ਨੇਗੇ। ਆਓ ਵੇਖੀਏ ਇਸ ਪੱਤਰ ਦੇ ਵਿੱਚ ਕੀ ਦੱਸਿਆ ਗਿਆ। ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਦੌਰਾਨ ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਲਈ bio monthly test ਇੱਕ ਸੰਬੰਧੀ ਤਾਂ ਉਪਰੋਕਤ ਵਿਸ਼ੇ ਵੱਲ ਧਿਆਨ ਦੇਣ ਦੀ ਖੇਚਲਾ ਕੀਤੀ ਜਾਵੇ ਕਿ ਸਰਕਾਰੀ ਸਕੂਲਾਂ ਵਿੱਚ ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਦੇ ਵਿਦਿਆਰਥੀਆਂ ਲਈ bio monthly test ਮਿਤੀ ਦਸ ਸੱਤ ਦੋ ਹਜ਼ਾਰ ਪੱਚੀ ਤੋਂ ਉੱਨੀ ਸੱਤ ਪੱਚੀ ਤੱਕ ਹੇਠ ਲਿਖੇ ਅਨੁਸਾਰ ਲਿਆ ਜਾਣਾ ਹੈ। Bio monthly test ਇੱਕ ਸਕੂਲ ਮੁਖੀ ਆਪਣੇ ਪੱਧਰ ਤੇ ਡੇਟ ਸ਼ੀਟ ਤਿਆਰ ਕਰਕੇ ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਲਈ ਕਰਵਾਉਣਾ ਯਕੀਨੀ ਬਣਾਉਣਗੇ। ਇਹ ਟੈਸਟ ਆਫਲਾਈਨ ਹੋਏਗਾ ਤੇ ਸਕੂਲ ਮੁਖੀ ਵਿਦਿਆਰਥੀਆਂ ਦੀ ਹਾਜ਼ਰੀ ਉਹਨਾਂ ਦੀ ਮੁਕੰਮਲ ਦੁਹਰਾਈ ਅਤੇ ਉਕਤ ਟੈਸਟ ਲਈ ਯਕੀਨੀ ਬਣਾਉਣਗੇ। ਨੌਵੀਂ ਤੋਂ ਬਾਰ੍ਹਵੀਂ ਜਮਾਤਾਂ ਦਾ bio monthly test ਇੱਕ ਅਪ੍ਰੈਲ ਅਤੇ ਮਈ ਦੇ ਸਿਲੇਬਸ ਵਿੱਚੋਂ ਲਿਆ ਜਾਏਗਾ। ਮਾਫ ਕਰਨਾ, ਇੱਥੇ ਇਹ ਆ ਨੌਵੀਂ ਤੋਂ ਬਾਰ੍ਹਵੀਂ ਜਮਾਤਾਂ ਦਾ bio monthly test ਇੱਕ ਹੈ। Bio monthly test ਜਿਹੜਾ ਇੱਕ ਅਪ੍ਰੈਲ ਅਤੇ ਮਈ ਦੇ ਸਿਲੇਬਸ ਚੋਂ ਲਿਆ ਜਾਊਗਾ ਜੀ, ਅਪ੍ਰੈਲ ਤੇ ਮਈ ਦੇ ਸਿਲੇਬਸ ਦੇ ਵਿੱਚੋਂ। ਛੇਵੀਂ ਤੋਂ ਅੱਠਵੀਂ ਜਮਾਤਾਂ ਲਈ ਪੰਜਾਬੀ, ਅੰਗਰੇਜ਼ੀ ਅਤੇ ਗਣਿਤ ਵਿਸ਼ਾ ਦਾ bio monthly test ਇੱਕ ਜੁਲਾਈ ਮਹੀਨੇ ਵਿੱਚ ਮਿਸ਼ਨ ਸਮਰੱਥ ਤਹਿਤ ਕਵਰ ਕੀਤੇ ਗਏ ਟੌਪਿਕਾਂ ਵਿੱਚੋਂ ਲਿਆ ਜਾਊਗਾ। ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਵਾਲੇ ਜਿਹੜੇ bio monthly test ਸੀਗੇ, bio monthly test ਜਿਹੜਾ ਹੋਣਾਗਾ ਇੱਕ, ਉਹ ਜੁਲਾਈ ਮਹੀਨੇ ਵਿੱਚ ਜਿਹੜਾ ਮਿਸ਼ਨ ਸਮਰੱਥ ਤਹਿਤ ਕਵਰ ਕੀਤੇ ਗਏ ਟੌਪਿਕਾਂ ਵਿੱਚੋਂ ਲਿਆ ਜਾਵੇਗਾ। ਜਦ ਕਿ ਛੇਵੀਂ ਤੋਂ ਅੱਠਵੀਂ ਜਮਾਤਾਂ ਦੇ ਬਾਕੀ ਵਿਸ਼ਿਆਂ ਦਾ bio monthly test ਇੱਕ ਅਪ੍ਰੈਲ ਅਤੇ ਮਈ ਦੇ ਸਿਲੇਬਸ ਵਿੱਚੋਂ ਸੱਤ ਦਸ ਸੱਤ ਪੱਚੀ ਤੋਂ ਉੱਨੀ ਸੱਤ ਪੱਚੀ ਤੱਕ ਲਿਆ ਜਾਵੇਗਾ, ਜਿਹੜਾ ਹੈਗਾ ਛੇਵੀਂ ਤੋਂ ਅੱਠਵੀਂ ਤੱਕ ਦਾ। ਸੋ ਇਸ ਤਰ੍ਹਾਂ ਦੇ ਨਾਲ ਵੀਹ ਅੰਕਾਂ ਦਾ ਹੋਵੇਗਾ। ਇਹ ਸਕੂਲ ਮੁਖੀ ਸੰਬੰਧਿਤ ਵਿਸ਼ਾ ਅਧਿਆਪਕ ਤੋਂ ਤਿਆਰ ਪੱਤਰ ਤਿਆਰ ਕਰਵਾਉਣਗੇ, ਅਧਿਆਪਕਾਂ ਵੱਲੋਂ ਵਿਸ਼ੇ ਦੇ ਪੀਰੀਅਡ ਦੌਰਾਨ ਹੀ ਲਿਆ ਜਾਵੇਗਾ ਜਿਹੜਾ ਹੈਗਾ ਇਹ। ਇਹ ਧਿਆਨ ਰੱਖਿਆ ਜਾਵੇ ਕਿ ਛੇਵੀਂ ਤੋਂ ਅੱਠਵੀਂ ਜਮਾਤਾਂ ਦਾ ਕੋਈ bio monthly test mission ਸਮਰੱਥ ਲਈ ਦਿੱਤੇ ਪੀਰੀਅਡਾਂ ਵਿੱਚ ਨਾ ਲਿਆ ਜਾਵੇ ਤੇ ਜਿਹੜੇ ਮਿਸ਼ਨ ਸਮਰੱਥ ਦੇ ਪੀਰੀਅਡ ਨੇ ਛੇਵੀਂ ਤੋਂ ਲੈ ਕੇ ਅੱਠਵੀਂ ਦੇ ਵਿੱਚ, ਉਹਦੇ ਵਿੱਚ ਨਹੀਂ ਲਿਆ ਜਾਣਾ। ਇਸ ਤਰ੍ਹਾਂ ਦੇ ਨਾਲ ਪੂਰਾ ਰਿਕਾਰਡ ਰੱਖਣਾ ਇਹਨਾਂ ਦਾ, ਸਕੂਲ ਵਾਈਜ਼ ਪੱਧਰ 'ਤੇ ਰੱਖਣਾ ਹੈਗਾ bio monthly test ਇੱਕ ਦਾ ਪੂਰਾ ਰਿਕਾਰਡ ਜਿਹੜਾ, ਤੇ ਨਤੀਜਾ ਜਿਹੜਾ ਦਸ ਦਿਨਾਂ ਦੇ ਅੰਦਰ ਅੰਦਰ ਤਿਆਰ ਕਰਵਾਉਣਾ ਗਾ। ਹਦਾਇਤਾਂ ਦੀ ਜਿਹੜੀ ਪਾਲਣਾ ਇਹਨਾਂ ਬਿਨ ਕੀਤੀ ਜਾਵੇ। ਸੋ ਇਹ ਸੀਗਾ ਜੀ ਪੱਤਰ ਤੁਹਾਡਾ, ਤੁਹਾਨੂੰ ਸਿਰਫ ਇਹ ਦੱਸਣ ਦੇ ਲਈ ਵੀ ਕਿ ਤੁਹਾਡੇ ਪੇਪਰ ਦਸ ਜੁਲਾਈ ਤੋਂ ਸ਼ੁਰੂ ਹੋ ਰਹੇ ਨੇ, ਉੱਨੀ ਤੱਕ ਚੱਲਣੇ ਆ, ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ। ਇਹ ਜਾਣਕਾਰੀ ਸੀਗੀ। ਜੇਕਰ ਚੈਨਲ ਦੇ ਨਾਲ ਨਹੀਂ ਜੁੜੇ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਹਰ ਤਰ੍ਹਾਂ ਦੀ ਜਾਣਕਾਰੀ ਲਈ ਤੁਹਾਡੇ ਨੂੰ ਨਵੀਂ ਜਾਣਕਾਰੀ ਭੇਜੀ ਜਾਏਗੀ। ਵੱਧ ਤੋਂ ਵੱਧ ਇਸ ਨੂੰ ਆਪਾਂ ਵਿਦਿਆਰਥੀਆਂ ਤੱਕ ਜਿਹੜਾ ਸ਼ੇਅਰ ਕਰਨ ਦੀ ਖੇਚਲ ਕਰੀਏ। ਧੰਨਵਾਦ।